ਬਾਈ ਯਾਰ, ਮਰੇ ਮੁੱਕਰੇ ਦਾ ਇਲਾਜ ਤਾਂ ਤਾਂ ਹੋਵੇ ਜੇ ਇਹਨਾਂ ਦੀ ਕੋਈ ਜ਼ਮੀਰ ਹੋਵੇ। ਉਹੀ ਤਾਂ ਮੈਂ ਉਹਦੇ ਕਹਿ ਰਿਹਾ ਸੀ ਵੀ ਇਹ ਤਾਂ ਸਲਤਨਤੀ ਤਰੀਕੇ ਹੁੰਦੇ ਨੇ ਜੱਟ ਦੀਆਂ। OSD ਆ ਕੇ ਕਹੇ ਝੋਟੇ ਦੇ ਪਰਚੇ ਖਾਰਜ ਕਰਾਂਗੇ। ਇੱਕ ਵਾਰ ਹੋ ਗਿਆ ਹੈ, ਜਦੋਂ 2 ਮਹੀਨੇ ਪੁਰਾਣੀ ਗੱਲ ਸੀ, ਆਪਾਂ ਭੁੱਲ ਜਾਂਦੇ ਆ ਆਪਣੀ ਪੁਰਾਤਨ ਨੂੰ। ਮੈਂ ਐਸੇ ਕਰਕੇ ਕਹਿਣਾ, ਆਪਣਾ ਪੁਰਾਤਨ ਇਤਿਹਾਸ ਪੜੋ, ਗੁਰੂ ਗੋਬਿੰਦ ਸਿੰਘ ਹੈ ਤੇ ਜੇ ਉਹਦੇ ਪੰਜਾਬੀ ਪਹੁੰਚ ਗਏ ਸੀ, ਮੇਰੇ ਕਹਿਣ ਦਾ ਮਤਲਬ ਐ ਸੀ ਵੀ ਉਹਦੇ ਸਟੇਜ ਸਾਈ ਨਹੀਂ ਚਾਹੀਦੀ ਸੀ। ਚਲੋ ਉਹਨਾਂ ਨੇ ਕਰ ਲਿਆ। ਹੁਣ ਹਾਂ, ਕੇਐਸ ਗਿੱਲ ਖੱਚ ਕੇ ਲਖੀਰ ਸਾਰੀਆਂ ਪਾਰਟੀਆਂ ਨੂੰ, ਕੁੱਲ ਬੰਦਿਆਂ ਨੂੰ, A to Z Punjabi ਨੂੰ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਰੇਕ ਧਰਮ ਦੇ ਬੰਦੀ ਸਿੰਘ ਜੋ ਵੀ ਫੜੇ ਨੇ ਕੇਸਰੀ ਝੰਡੇ ਥੱਲੇ, bhana ਹੋਵੇ, ਮੈਂ ਹੋਵਾਂ, ਲੜਨ ਵਾਲੇ ਬੰਦੇ ਹੋਣ, ਲੱਖਾ ਹੋਵੇ, ਕੋਈ ਵੀ ਹੋਵੇ, ਸਾਰਿਆਂ ਦੇ ਹਉਮੈ ਭਾਉ ਇੱਕ ਪਾਸੇ। ਹਰੇਕ ਸਿਆਸੀ ਲੀਡਰ ਵੱਡੇ ਜੋ ਰਾਜ ਕਰ ਪਹਿਲਾਂ ਚਲੋ ਕਰ ਚੁੱਕੇ ਨੇ ਜਾਂ ਕਰ ਚੁੱਕੇ, ਉਹਨਾਂ ਨੂੰ ਵੀ ਆਉਣਾ ਪੈਣਾ, ਉਹਨਾਂ ਨੂੰ ਵੀ ਨਾਲ ਖੜਨਾ ਪੈਣਾ, ਫੇਰ ਕੋਈ ਹੱਲ ਹੋਣਾ। ਨਹੀਂ ਯਾਰ, ਚਲੋ ਉਹਦਾ ਵੀ ਕੀ ਬੱਲੀ ਗੱਡੀ ਤਾਂ ਆਪਾਂ ਉਹ ਕਰੀਏ ਹਨਾ, ਕੋਈ ਚੱਕਰ ਨਹੀਂ। ਹੁਣ ਇਹ ਗੱਲਾਂ ਭੁੱਲ ਜਾਓ, ਪਾਟਕ ਵਾਲਾ ਕੰਮ ਭੁੱਲ ਜਾਓ। ਕਿਉਂ? ਦੇਖੋ ਸਰਕਾਰ ਦੀ ਚਾਲ, ਉੱਥੋਂ ਉਠਵਾਇਆ 7:30 ਵਜੇ, 5:30 ਵਜੇ ਪਰਚਾ ਕੱਟ ਰੱਖਿਆ ਹੈਗਾ। ਹੋਰ ਮੈਂ ਕੀ ਕਹਿੰਦਾ ਸੀ, ਚੈਨਲਾਂ ਤੇ ਪੂਰੀ ਇੰਟਰਵਿਊਆਂ ਦੇਖੋ ਮੇਰੀਆਂ। ਮੈਂ ਕਿਉਂ ਮੇਰੇ ਤੇ ਬੀਤੀ ਸੀ, ਜਿਸ ਦੇ ਪਰਿਵਾਰ ਤੇ ਬੀਤਦੀ ਹੈ, ਜਿਸ ਤੇ ਜ਼ੁਲਮ ਹੁੰਦਾ ਉਹਨੂੰ ਪਤਾ ਹੁੰਦਾ। ਮੇਰੇ ਪਰਿਵਾਰ ਤੇ ਜ਼ੁਲਮ ਹੋਇਆ, ਮੇਰੇ ਬਜ਼ੁਰਗ ਪਿਓ ਨੂੰ ਮੈਂ ਕਿਸੇ ਨੂੰ ਉਂਗਲ ਨਹੀਂ ਕਰਨ ਦਿੱਤੀ ਅੱਜ ਤੱਕ। ਧੱਕੇ ਮਾਰੇ ਪੁਲਿਸ ਵਾਲਿਆਂ ਨੇ ਵਰਦੀ ਦਾਰੂ ਪੀਤੀ ਚ। ਤੁਹਾਨੂੰ ਮੈਂ ਕਿਵੇਂ ਦਿਲ ਚੀਰ ਕੇ ਦਿਖਾਵਾਂ? ਮੈਂ 3 ਮਹੀਨੇ ਅੰਦਰੋਂ ਐ ਨਹੀਂ ਕਿਹਾ। ਮੈਨੂੰ ਜੱਜ ਨੇ ਪਹਿਲੇ ਦਿਨ ਕਹਿਤਾ ਸੀ ਜ਼ਮਾਨਤ ਲੈਣਾ। ਮੈਂ ਜੱਜ ਨਾਲ ਬਹਿਸ ਕਰੀ ਸੀ, ਵਕੀਲ ਨੇ ਮੇਰੇ ਨੇ ਬਹਿਸ ਨਹੀਂ ਕਰੀ ਸੀ। ਜੱਜ ਕਹਿੰਦੀ ਮੈਨੂੰ ਪਤਾ ਤੇਰੇ ਧੱਕਾ ਹੋਣਾ, ਜ਼ਮਾਨਤ। ਮੈਂ ਜਿਵੇਂ ਜ਼ਮਾਨਤ ਕਰਾਉਣੀ ਨਹੀਂ। ਫੇਰ ਵੀ ਮੈਂ 3 ਮਹੀਨੇ ਅੰਦਰ ਲਾ ਕੇ ਲੜ ਕੇ, ਮੇਰੇ ਵੇਲੇ ਲੜਨ ਵਾਲੇ ਕਿਸਾਨ ਯੂਨੀਅਨ ਲੀਡਰ ਵੀ ਸਹੀ ਮੰਨੋ, ਫਿਰ ਉਹ ਕਿਤੇ ਯਕੀਨ ਕਰਨ ਜਦੋਂ ਇੱਕ OSD ਆ ਕੇ ਕਹੇ ਝੋਟੇ ਦੇ ਪਰਚੇ ਖਾਰਜ ਕਰਾਂਗੇ। ਇੱਕ ਵਾਰ ਹੋ ਗਿਆ ਹੈ, ਜਦੋਂ 2 ਮਹੀਨੇ ਪੁਰਾਣੀ ਗੱਲ ਸੀ, ਆਪਾਂ ਭੁੱਲ ਜਾਂਦੇ ਆ ਆਪਣੇ ਪੁਰਾਤਨ ਨੂੰ। ਮੈਂ ਐਸੇ ਕਰਕੇ ਕਹਿਣਾ, ਆਪਣਾ ਪੁਰਾਤਨ ਇਤਿਹਾਸ ਪੜੋ, ਗੁਰੂ ਗੋਬਿੰਦ ਸਿੰਘ ਵੇਲੇ ਦਾ ਇਤਿਹਾਸ ਪੜੋ, ਛੇਵੇਂ ਪਾਤਸ਼ਾਹ ਵਾਲਾ ਇਤਿਹਾਸ ਪੜੋ, ਪੰਜਵੇਂ ਪਾਤਸ਼ਾਹ ਵੇਲੇ ਦਾ ਇਤਿਹਾਸ ਪੜੋ, ਸਿੱਖ ਬ੍ਰਹਮ ਕਵਚ ਬਾਣੀ ਤੇ ਲਗਨ ਦਿਓ, ਆਪਦੇ ਆਪਦੇ ਧਰਮ ਦਾ ਇਤਿਹਾਸ ਪੜੋ। ਇਹ ਕਿਸੇ ਦੇ ਸਕੇ ਨਹੀਂ ਹੁੰਦੇ। ਰਾਜ ਕਰਤਾ ਇੱਕੋ ਹੀ ਘਰਾਣਾ ਜੋ ਕੁਰਸੀ ਤੇ ਬੈਠੂਗਾ, ਚਾਹੇ ਕੋਈ ਵੀ ਹੋਵੇ। ਇਸੇ ਕਰਕੇ ਮੈਨੂੰ ਰਾਜਨੀਤੀ ਤੋਂ ਹੱਦ ਦਰਜੇ ਦੀ ਨਫ਼ਰਤ ਹੈ। ਮੈਂ ਸੱਚ ਬੋਲ ਦਿੰਦਾ ਜ਼ਿਆਦਾ, ਮੈਥੋਂ ਰਿਹਾ ਨਹੀਂ ਜਾਂਦਾ। ਮੈਂ ਭਰਿਆ ਪਿਆ ਸੀ, ਮੈਨੂੰ ਰੋਕ ਰੱਖਿਆ ਸੀ ਵੀ ਤੂੰ ਨਾ ਹਜੇ ਬੋਲੀ ਨਾ, ਇੰਟਰਵਿਊ ਕਰਨੀ ਆ। ਮੈਨੂੰ ਕੱਲ ਦੇ 1000 ਬੰਦਿਆਂ ਦੇ ਟੈਲੀਫੋਨ ਆਏ ਵੀ ਤੂੰ ਕੁਝ ਗਲਤ ਬੋਲ ਦੇ, ਕੰਟਰੋਵਰਸੀ ਕਰ ਦੇ। ਮੈਂ ਕਿਹਾ ਮੈਂ ਕੰਟਰੋਵਰਸੀ ਕਿਉਂ ਕਰਾਂ, ਮੈਂ ਕਿਉਂ ਕਿਸੇ ਨੂੰ ਮਾੜਾ ਕਹਾਂ? ਮੇਰੇ ਪਿੱਛੇ ਲੜਿਆ ਯਾਰ, ਉਹ ਵੀ ਲੜਿਆ। ਮੇਰੀ ਮਾਂ ਕਹਿੰਦੀ ਆ, ਮੈਂ ਮੇਰੀ ਮਾਂ ਨੂੰ ਵੀ ਅੱਗੇ ਲਿਆਉਂਗਾ। ਮੇਰੀ ਮਾਂ ਨਾਲ 1.5 ਮਹੀਨੇ ਘੁੰਮਿਆ ਪਿੰਡ ਪਿੰਡ, bhana ਵੀ ਘੁੰਮਿਆ, ਲੱਖਾ ਵੀ ਘੁੰਮਿਆ, ਆਪਦੇ ਪੈਸੇ ਦਾ ਆਪਦੀ ਗੱਡੀ 'ਚ 8 ਬੰਦੇ ਲੈ ਕੇ ਖਰਚਾ ਪਾ ਕੇ ਘੁੰਮਿਆ। ਮੈਂ ਮੇਰੇ ਪਿੱਛੇ ਲੜਿਆ ਉਹ। ਗੱਲ ਕਰ, ਗੱਲ ਹੋ ਜਾਂਦੀ ਹੈ ਵੀ ਉੱਥੇ ਆ ਕੇ ਹੁਣ ਸਿੱਖੀ ਲਾ ਲਓ, ਬਾਹਲੇ ਕਹਿ ਦੇਣਗੇ ਪਹਿਲਾਂ ਕਿੱਥੇ ਸੀ ਇਹ, ਪਹਿਲਾਂ ਸੁਣ ਲਓ ਕਿੱਥੇ ਸੀ। ਜਿੱਦੇ ਦਾ ਜੰਮਿਆ ਉਹਦੇ ਦਾ ਸਿੱਖ ਆਂ। ਮੇਰਾ ਪਿਓ ਖਾਨਦਾਨੀ ਸਿੱਖ ਆ, ਸਾਡਾ ਸਾਰਾ ਖਾਨਦਾਨ A to Z ਸਿੱਖਾਂ ਦਾ। ਕੁੱਲ ਸਿੱਖ ਇਤਿਹਾਸ ਦੀ ਜਾਣਕਾਰੀ ਆ ਬਚਪਨ ਤੋਂ, ਥੋੜੇ ਜਿਹੇ ਰਾਹਾਂ ਤੋਂ ਕਰਾਏ ਹੋ ਗਏ ਸੀ, ਨਹੀਂ ਗੱਲ ਕੋਈ ਹੋਰ ਨਹੀਂ। ਮਾਮਾ ਮੇਰਾ ਖਾੜਕੂਵਾਦ ਚ ਕੁੱਟ ਪਈ ਹੋਈ ਆ ਫੁੱਲ, ਹਾਂ, ਕੁੱਲ ਸਿੱਖ ਇਤਿਹਾਸ ਦੀ ਜਿੰਨੀ ਕੁ ਜਾਣਕਾਰੀ ਜਿੰਨਾ ਜੋ ਕਿ ਹੈਗਾ, ਡੰਗਰ ਕਹਿ ਲਓ, ਬਾਹਲੇ ਕਹਿਣਗੇ ਇਹ ਤਾਂ ਨਾ ਹੀ ਡੰਗਰ ਆ ਜਦੋਂ ਹੈ ਦੇਖ। ਫਿਰ ਮੈਥੋਂ ਮੈਂ ਹੁਣ ਗਾਲਾਂ ਨਹੀਂ ਕੱਢਦਾ, ਫਿਰ ਮੇਰੀਆਂ ਪਾਈ ਜਾਓਗੇ ਭਾਨੇ ਮੈਂ ਹੁਣ ਗਾਲਾਂ ਕੱਢਦਾ, ਕਰਨਾ ਮੈਨੂੰ ਬਹੁਤ ਕੁਛ ਆਉਂਦਾ। ਗੱਲ ਕਰ, ਮੈਂ ਜਾਣ ਕੇ ਉਹ ਮਰੇ ਮੁੱਕਰੇ ਬਾਈ ਯਾਰ, ਮਰੇ ਮੁੱਕਰੇ ਦਾ ਇਲਾਜ ਤਾਂ ਤਾਂ ਹੋਵੇ ਜੇ ਇਹਨਾਂ ਦੀ ਕੋਈ ਜ਼ਮੀਰ ਹੋਵੇ। ਉਹੀ ਤਾਂ ਮੈਂ ਉਹਦੇ ਕਹਿ ਰਿਹਾ ਸੀ ਵੀ ਇਹ ਤਾਂ ਸਲਤਨਤੀ ਤਰੀਕੇ ਹੁੰਦੇ ਨੇ ਜ਼ਕਰੀਆ ਖਾਨ ਦਾ ਤੁਗਲਕੀਆ, ਤੁਗਲਕੀਆ ਫਰਮਾਨ ਕਿਹਨੂੰ ਕਿਹਾ ਜਾਂਦਾ? ਇਹ ਹੁੰਦਾ ਤੁਗਲਕੀਆ ਫਰਮਾਨ। ਜ਼ਮੀਰਾਂ ਮਾਰੋ, ਹੁਣ ਛੱਡ ਦੋ, ਇਹ ਗੱਲ ਤਾਂ ਚੱਕ ਲੋ, ਹੋਰ ਤੇ ਆਵਾਜ਼ ਨਹੀਂ ਚੱਕੀ, ਹੁਣ ਤਾਂ ਛੱਡ ਦੋ ਖਹਿੜੋ। ਫਿਰ ਮੈਥੋਂ ਕਹੋਗੇ ਪੱਕੇ ਭਗਤੋ, ਹੁਣ ਤਾਂ ਕਹਿ ਦੋ ਵੀ ਆਹ ਤਾਂ ਮਾੜੀ ਗੱਲ ਹੈ ਜੀ, ਧੀਆਂ ਭੈਣਾਂ ਦੇ ਪਰਚਾ ਨੋ 5:39 ਦੇ ਪਰਚਾ ਹੋ ਰਿਹਾ, ਉੱਥੇ ਉਹੀ ਬੰਦਿਆਂ ਤੋਂ 7:30 ਵਜੇ ਸਮਝੌਤਾ ਕਰਾ ਰਹੇ ਨੇ ਭੁਲੇਖੇ 'ਚ ਰੱਖ ਕੇ। ਉਹਨਾਂ ਨੂੰ ਤਾਂ ਚੱਲ ਯਕੀਨ ਕਰਨੀ ਸੀ, ਹੁਣ ਮੇਰੇ ਵੇਲੇ ਵੀ ਕਰਿਆ ਸੀ ਯਕੀਨ, ਫੇਰ ਕਰ ਲਿਆ ਦੂਰੀ ਵਾਰ। ਆਪਾਂ ਕਿੰਨਾ ਚਿਰ ਇਹਨਾਂ ਦਾ ਯਕੀਨ ਕਰੀ ਜਾਵਾਂਗੇ? ਹੁਣ ਮੈਨੂੰ ਕਿਹਾ ਗਿਆ, ਹਜ਼ਾਰ ਸੁਨੇਹੇ ਲਵਾਏ ਗਏ, ਤੂੰ ਬੋਲੀ ਨਾ, ਤੇਰੇ ਤੇ ਪਰਚੇ ਪਾਵਾਂਗੇ, ਐਂ ਕਰਾਂਗੇ। ਮੈਂ ਤਾਂ ਬੋਲੂੰਗਾ, ਜਮਾਂ ਨਹੀਂ ਬੋਲਣ ਹਟਦਾ। ਮਰਵਾ ਦੋ ਕਿਸੇ ਬਲੈਕੀਆਂ ਨੂੰ ਕੀ ਸੁਨੇਹਾ ਦਿੰਦੇ ਨੇ ਪੁਲਿਸ ਵਾਲੇ, ਇਕੱਠੇ ਕਰਕੇ ਗਰੁੱਪ ਬਣਾ ਰੱਖਿਆ ਵੀ ਝੁੱਟ ਨੂੰ ਮਾਰ ਦੋ। ਪੈਸੇ ਬੰਦ ਹੋਏ ਨੇ ਇਹਨਾਂ ਦੇ, ਕਿਵੇਂ ਮਾਰ ਦੋ? ਮੇਰੇ ਦਿਲ 'ਚ ਸਿੱਖੀ ਹੈ, ਮੈਨੂੰ ਪਤਾ ਹੈ, ਮੇਰੇ ਗੁਰੂ ਗੋਬਿੰਦ ਸਿੰਘ, ਮੇਰੇ ਬਾਲੀ ਦਸਮ ਪਿਤਾ ਨੇ ਕਿਹਾ ਹੋਇਆ ਹੈ ਹਨਾ ਵੀ ਜਿੰਨਾ ਚਿਰ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੁਹਾਡੇ ਛਿੱਤਰ ਪੈਣਗੇ ਹਨਾ। ਹੁਣ ਤੁਸੀਂ ਇੱਕ ਝੰਡੇ ਥੱਲੇ ਹੋ ਹੀ ਨਹੀਂ ਸਕਦੇ ਇਕੱਠੇ ਇਹਨਾਂ ਦੇ। ਮੈਂ ਕਹਿਣਾ ਸਿਰ ਨਵਾ ਕੇ ਮੈਂ ਘੋੜਿਆਂ ਦੀ ਲਿੱਦ ਹੁਣ ਤੁਹਾਡੇ ਮੈਂ ਤੁਹਾਡੀ ਲਿੱਦ ਚੱਕਣ ਨੂੰ ਤਿਆਰ ਹੈ। ਇਕੱਠੇ ਹੋ ਜਾਓ ਪੰਜਾਬੀਓ, ਇਕੱਠੇ ਹੋ ਜਾਓ ਲੀਡਰੋ, ਹਉਮੈ ਭਾਵ ਛੱਡ ਦਿਓ ਇੱਕ ਦੂਜੇ ਤੋਂ। ਮੈਂ ਤਾਂ ਸਭ ਨੂੰ ਨਾਲ ਲੈ ਕੇ ਚੱਲੂ ਯਾਰ, A to Z ਨੂੰ। ਮੈਨੂੰ ਤਾਂ ਜੋ ਵੀ ਫੋਨ ਕਰੂ ਮੈਂ ਦੱਸ ਨਹੀਂ ਸਕਦਾ, ਮੈਂ ਕਿਸੇ ਉੱਥੋਂ ਨਹੀਂ ਜਾਂਦਾ ਨਾ ਬਾਈ, ਗੂੰਗੇ ਨਹੀਂ ਯਾਰ। ਮੈਂ ਉੱਤੇ ਕਹਿ ਕੇ ਤਾਂ ਆਇਆ, ਸਰੇਆਮ ਬੋਲ ਕੇ ਆਇਆ। ਹਾਲੇ ਇਹਨਾਂ ਨੇ ਮੇਰੇ ਨਾਲ, ਮੇਰੇ ਪਰਿਵਾਰ ਨਾਲ ਕੀ ਕਰਨੀਆਂ ਨੇ ਉਹ ਮੈਨੂੰ ਪਤਾ, ਮੇਰੇ ਨਾਲ ਕੀ ਹੋਣੀ ਆ ਮੈਨੂੰ ਪਤਾ, ਮੇਰੇ ਜਵਾਕਾਂ ਨੂੰ ਪਤਾ, ਪਾਪਾ ਬਾਹਰ ਭੱਗ ਗਿਆ, ਮੁੜ ਕੇ ਆਊ ਕਿ ਨਾ ਆਊ, ਹਜੇ 5-5 ਸਾਲਾਂ ਦੇ ਆ। ਕਿਸੇ ਨੂੰ ਤਾਂ ਕੋਈ, ਮੈਂ ਕਿਸੇ ਤੋਂ ਪੰਜੀ ਨਹੀਂ ਲੈਤੀ ਅੱਜ ਤੱਕ। ਕੱਲ ਮੇਰਾ ਜਨਮ ਦਿਨ ਸੀ, ਵੈਸੇ ਮੈਂ ਇਹ ਚੀਜ਼ਾਂ 'ਚ ਕਿਹੜਾ ਬੰਦਾ ਮੈਨੂੰ ਘਰੇ ਆ ਕੇ ਉਹ ਦੇ ਗਿਆ, ਕੋਈ ਲੱਡੂ ਦੇ ਗਿਆ, ਸਿਰਫ ਮੇਰੇ ਦੋਸਤਾਂ ਤੋਂ ਬਗੈਰ ਜੋ ਮੇਰੇ ਨਾਲ ਲੜ ਰਹੇ ਨੇ ਤੇ ਇੱਕ ਵਿੱਕੀ ਗਰੀਬ ਬੰਦੇ ਤੋਂ ਬਗੈਰ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਹਨਾ। ਇਹ ਲੋਕਾਂ ਖਾਤਰ ਲੜਦੇ ਲੋਕ, ਅਸੀਂ ਆਸ ਨਹੀਂ ਦੱਸਦੇ, ਉਹ ਗੱਲ ਕਰਦੇ ਆ। ਭਗਤ ਸਿੰਘ ਦੇ ਪਰਿਵਾਰ ਨੂੰ ਕਿਹਨੇ ਦਿੱਤਾ, ਊਧਮ ਸਿੰਘ ਦੇ ਪਰਿਵਾਰ ਨੂੰ ਕਿਹਨੇ ਦਿੱਤਾ ਹਨਾ? ਜਾਂ ਆਪਣੇ ਆਹ ਲੇਟੈਸਟ ਲਾ ਲਓ, ਆਪਣੇ ਯੋਧੇ ਬੰਦੀ ਸਿੰਘ ਤਾਂ ਅੰਦਰ ਨੇ, ਉਹਨਾਂ ਨੂੰ ਕਿਹਨੇ ਕੁਛ ਦੇਤਾ, ਕਿੰਨੀ ਕਮਾਈ ਹੈ, ਕਿੰਨੇ ਘਰ ਭਰ ਲਏ, ਹਜੇ ਫੇਰ ਕਹੀ ਜਾਂਦੇ ਨੇ। ਕਿੱਥੇ ਦਫਾ ਹੋਵਾਂ ਗੁਰਵਿੰਦਰ ਸਿੰਘ ਢਿੱਲੋਂ, ਤੇਰੀ ਅਸਲੀ ਆਈਡੀ ਹੈ, ਕਿਹੜਾ ਤੇਰਾ ਪਿੰਡ ਹੈ, ਇੱਥੇ ਗਾਲਾਂ ਲਾਵੇਂਗਾ ਮੈਂ ਇੱਥੋਂ ਵਿੱਚ ਭੌਂਕਦਾ ਸਾਲਾ, ਦਫਾ ਹੋਣ ਦੀ ਕਤੀੜ ਵਿੱਚ ਦੀ ਟਪਾ ਦੂੰ ਜਿੱਥੇ ਦਾ ਹੈਗਾ, ਪਿੱਛੇ ਆ ਜਾਂਦੀ ਹੈ ਭੇੜ ਸਾਲੀ।
ਕਤੀੜਾਂ ਕਿੱਥੋਂ ਭੈਣ ਚੋਦ ਜੰਮਦੀਆਂ, ਬੇਰੜੇ ਵੀ ਸਾਲੇ ਮਲੰਗ ਭੈਣ ਦਾ। ਬਾਈ ਚਮਚਾਗਿਰੀ ਛੱਡੋ, ਚਮਚਾਗਿਰੀ ਛੱਡੋ, ਸੱਚ ਦਾ ਸਾਥ ਦਿਓ, ਸੱਚ ਨਾਲ ਖੜੋ। ਚਮਚਾਗਿਰੀ ਦੀ ਹੱਦ ਹੁੰਦੀ ਹੈ। ਇਹ ਤੁਗਲਕੀਆ ਫਰਮਾਨ ਜਾਰੀ ਹੋ ਰਹੇ ਨੇ ਸਾਡੀਆਂ ਗੁਰੂ ਗੋਬਿੰਦ ਸਿੰਘ ਤੇ ਲਾ ਲਓ ਜ਼ੁਲਮ ਹੋਏ। ਚਲੋ ਤੁਸੀਂ ਬੰਦਾ ਉਹ ਵੀਡੀਓ ਪਾ ਰਹੇ ਨੇ ਵੀ ਉਹ ਗੰਦਾ ਗਾਲਾਂ ਕੱਢਦਾ ਸੀ, ਸੌ ਕੁਛ ਕਰਦਾ ਸੀ, ਐਂ ਕਰਦਾ ਸੀ, ਹੈਂ, ਸੌ ਕੁਛ ਬੋਲਦਾ ਸੀ। ਹਾਂ, ਚਲੋ ਛੱਡ ਪਰਾਂ ਸ਼ਮਿੰਦਰ ਸ਼ਮਰਾ ਬਾਈ, ਇਹ ਕੀ ਪਤਾ ਕੌਣ ਹੈ, ਕਿਹਦੀ ਕਿੱਥੋਂ ਆਇਆ ਕਿੱਥੋਂ ਨਾ। ਇਹ ਜਿਹੇ ਲੋਕ ਇਹ ਕੌਲੀ ਚੱਟ ਹੁੰਦੇ ਨੇ ਇਹ ਲੋਕ, ਇਹਨਾਂ ਦਾ ਆਪਾਂ ਧਿਆਨ ਨਾ ਦਿਆ ਕਰੋ ਬਹੁਤਾ, ਹਨਾ ਹਨਾ। ਨਹੀਂ ਨਹੀਂ ਰੂਬੀ ਮਾਨ ਕੋਈ ਵੀ ਸੇਵੀਆਂ ਸੂਵੀਆਂ ਦੇਣੀਆਂ, ਇਹ ਕਤੀੜ ਨੂੰ ਕੀ ਸੇਵੀਆਂ ਦੇਣੀਆਂ, ਹਨਾ। ਬਾਈ ਮੈਂ ਕੌਲੀ ਚੱਟਾਂ ਨੂੰ ਬੇਨਤੀ ਕਰਦਾ, ਮੈਂ ਹੁਣ ਕੌਲੀ ਚੱਟ ਨੂੰ ਹਟ ਜਾਓ ਥੋੜੇ ਜਿਹੇ ਫਾਇਦਿਆਂ ਲਈ, ਥੋੜੇ ਜਿਹੇ ਉਹਦੇ ਲਈ। ਸੱਚ ਦਾ ਸਾਥ ਦਿਓ, ਵਿਰੋਧਤਾ ਕਰੋ। ਕੱਲ ਨੂੰ ਅੱਛਾ ਫਿਰ ਤੁਸੀਂ ਉਹਦੇ ਖੁਸ਼ ਹੋਵੋਗੇ ਜਿੱਦੇ ਮੇਰੇ ਗੋਲੀ ਵੱਜੀ ਜਾਂ ਮੇਰਾ ਪਰਿਵਾਰ ਚੋਂ ਕਿਸੇ ਦੇ ਗੋਲੀ ਵੱਜੀ ਜਾਂ ਸਾਨੂੰ ਚੱਕ ਕੇ ਅੰਦਰ ਸੁੱਟਦਾ। ਚਾਰ ਪੰਜ ਜਣੇ ਤਾਂ ਲੜਨ ਵਾਲੇ ਨੇ, ਪਾਟਕ ਪਾ ਰਹੇ ਨੇ ਆਪਸ ਚ। ਸਰਕਾਰ ਦੀ ਹੀ ਚਾਲ ਹੈ, IT cell ਦੀ ਹੀ ਚਾਲ ਹੈ ਆਪਸ ਚ ਲੜਾਉਣਾ। ਇਹਨਾਂ ਨੂੰ ਪਤਾ ਵੀ ਅੱਡੋ ਅੱਡ ਕਰ ਦੋ। ਕਿੰਨਾ ਕੁਛ ਹੋ ਗਿਆ ਕੀ ਕਦੇ ਕਿਧਰੇ ਰੰਗਰੇਟਾ ਕਿੱਦਾਂ ਦੀਆਂ ਗਾਲਾਂ ਦਿੰਦਾ ਸੀ, ਉਹ ਵੀ ਉਹਨੂੰ ਅੰਦਰ ਚੱਕ ਕੇ ਮਾਰਿਆ ਵੀ ਇਹ ਭਾਈ ਭਾਈ ਨੌ ਮਾਸ ਦਾ ਰਿਸ਼ਤਾ ਅੱਡ ਹੋ ਜਾਣ। ਫਿਰ ਹਾਂ ਹਾਂ ਟਾਈਮ ਭੇਡਾਂ ਹਾਂ, ਫਿਰ ਤੜਕੇ ਨੂੰ ਉੱਤਰ ਜੂ, ਸਵੇਰੇ ਘਰੇ ਵੱਜਾਂਗੇ, ਹਨਾ। ਹਾਂ ਬਾਈ ਮੈਂ ਹੁਣ ਵੀ ਕਹਿਣਾ, ਹੁਣ ਵੀ ਮੰਨ ਲਓ ਵੀ ਇੱਕ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋਵੋ, ਨਾਲੇ ਤਾਂ ਆਪਦੀ ਬੰਦੀ ਸਿੰਘਾਂ ਦੀ ਬਾਤ ਪਾਓ। ਉਹ ਉੱਥੇ ਜਿਹੜੇ 20-20 ਸਾਲ ਕੌਮ ਲਈ ਕੱਟ ਕੇ ਜਥੇਦਾਰ ਉਹ ਬਣਨੇ ਚਾਹੀਦੇ ਐ, ਜਿਨ੍ਹਾਂ ਨੇ ਕੌਮ ਲਈ 20-20 ਸਾਲ ਕੱਟ ਲਏ ਉਹ ਜਥੇਦਾਰ ਹੋਣ, ਫੇਰ ਗੱਲ ਬਣੂਗੀ। ਉਹ ਕਰਨਗੇ, ਉਹ ਲਾਉਣਗੇ ਮੁਸ਼ਕਾਂ, ਉਹਨਾਂ 'ਚ ਹਿੰਮਤ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਨੇ ਤੇ ਹਰੀ ਸਿੰਘ ਨਲੂਆ ਨੇ ਦੋ ਵਾਰ ਮੁਸ਼ਕਾਂ ਲਾ ਲਈਆਂ ਸੀ, ਅੱਜ ਵਾਲਿਆਂ 'ਚ ਕਿਸੇ 'ਚ ਹਿੰਮਤ ਨਹੀਂ। ਕਿਵੇਂ ਹੋਵੇ? ਗੁਰਦੇਵ ਸਿੰਘ ਕੌਂਕਿਆਂ ਦਾ, ਗੁਰਦੇਵ ਸਿੰਘ ਕੌਂਕੇ ਨੂੰ ਸਰਬੱਤ ਖਾਲਸਾ ਦਮਦਮੀ ਟਕਸਾਲ ਨੇ ਜਥੇਦਾਰ ਥਾਪਿਆ ਸੀ। ਉਹਦਾ ਕੀ ਹਾਲ ਕਰਿਆ ਸੀ, ਕਿਹਨੇ ਕਟਵਾਇਆ ਸੀ, ਕਿਹਨੇ ਮਰਵਾਇਆ ਸੀ, ਉਹਨਾਂ ਦੇ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ ਨੇ। ਇਹ ਕਿੱਥੋਂ ਕੁਛ ਕਰ ਲੈਣਗੇ? ਫਿਰ ਕਹਿ ਰਹੇ ਸੀ ਵੀ ਲਿਖਤੀ ਹੋਇਆ ਇਹ ਹੋਇਆ। ਹੁਣ ਭਾਈ ਫਿਰ ਮੈਂ ਕੀ ਪੁੱਛਾਂ ਉਹ ਲਿਖਤੀਆਂ ਨੂੰ, ਜਦੋਂ ਮੈਂ ਕਹਿ ਰਿਹਾ ਬਾਰੀ-ਬਾਰੀ ਵੀ ਉਹਨਾਂ ਦਾ ਕੋਈ ਯਕੀਨ ਨਹੀਂ ਹੈਗਾ ਭਾਈ। ਉਹਨਾਂ ਦਾ ਡਿਊਟੀ ਕਰਨੀ ਆ ਵਿਚਾਰਿਆਂ ਨੇ, ਉਹਨਾਂ ਤਾਂ ਮਾਹੌਲ ਨੂੰ ਇੱਕ ਤਰ੍ਹਾਂ ਦਾ ਕਿਵੇਂ ਮਰਜ਼ੀ ਉਹਨਾਂ ਦਾ ਪੜ੍ਹਾਈ ਜਾਂਦਾ, ਉਹਨਾਂ ਦਾ ਸਿਖਾਇਆ ਜਾਂਦਾ, ਉਹਨਾਂ ਦਾ ਮਾਹੌਲ ਵਿਚਾਰਿਆਂ ਨੇ ਹੈਂਡਲ ਕਰਨਾ ਹੁੰਦਾ, ਕਿਵੇਂ ਮਰਜ਼ੀ ਕਰਨ, ਭੁਲੋ ਕੇ, ਵਰਿਆ ਕੇ, ਵਾਅਦਾ ਕਰਕੇ, ਸਹੁੰ ਖਾ ਕੇ, ਉਹ ਤਾਂ ਉਹਨਾਂ ਦੀ ਡਿਊਟੀ ਹੁੰਦੀ ਆ, ਉੱਤੋਂ ਖਿੱਚ ਹੁੰਦੀ ਆ ਉਹਨਾਂ ਨੂੰ। ਹੁਣ ਤੁਸੀਂ ਗੱਲ ਦੱਸੋ ਮੈਨੂੰ ਇੱਕ, ਚਲੋ ਜਾਂਦੇ ਜਾਂਦੇ ਆਪਾਂ ਦੋ ਕੁ ਗੱਲਾਂ ਹੋਰ ਕਰਦੇ ਆਂ, ਮਾੜੀ ਜਿਹੀ ਨੂੰ ਸ਼ੇਅਰ ਕਰ ਦਿਓ। ਹੁਣ ਤੁਸੀਂ ਮੈਨੂੰ ਇੱਕ ਨਿੱਕੀ ਜਿਹੀ ਆਹ ਗੱਲ ਦੱਸੋ ਵੀ ਕੀ ਆਟੇ ਦੀਆਂ ਗਾਵਾਂ ਬਣਾ ਕੇ ਗੁਰੂ ਗੋਬਿੰਦ ਸਿੰਘ ਨੂੰ ਭੇਜੀਆਂ ਸੀ?
ਉਦੋਂ ਤੋਂ ਚੱਕ ਲਓ ਇਤਿਹਾਸ, ਜੇ ਤੁਹਾਨੂੰ ਪਤਾ ਸਾਰਾ। ਸਾਰੰਗੜ੍ਹ ਤੱਕ ਆ ਜਾਓ, ਬੰਦਾ ਸਿੰਘ ਬਹਾਦਰ ਤੱਕ ਆ ਜਾਓ। ਇਹ ਕਿੱਥੇ ਖੜੇ ਨੇ, ਕਿੱਥੇ ਪੁੱਗੇ ਨੇ? ਕੋਈ ਵੀ ਨਹੀਂ ਖੜਿਆ, ਕੋਈ ਵੀ ਨਹੀਂ ਪੁੱਗਿਆ। ਸੰਤਾਂ ਨਾਲ ਕੌਣ ਖੜ ਗਿਆ, ਪੁੱਗ ਗਿਆ? ਸੰਤ ਜਰਨੈਲ ਸਿੰਘ ਨਾਲ ਕੌਣ ਖੜ ਗਿਆ, ਕੌਣ ਪੁੱਗ ਗਿਆ? ਜਾਂ ਆਪਣੇ ਬੰਦੀ ਸਿੰਘਾਂ ਨਾਲ ਹੀ ਕੌਣ ਖੜ ਗਿਆ, ਕੌਣ ਪੁੱਗ ਗਿਆ? ਕੀ ਉਹਨਾਂ ਦੀ ਪੈਨਸ਼ਨ ਨਹੀਂ ਬਣਨੀ ਚਾਹੀਦੀ ਸ਼੍ਰੋਮਣੀ ਕਮੇਟੀ ਨੂੰ? ਜਾਂ ਜਥੇਦਾਰ ਉਹ ਨਹੀਂ ਹੋਣੇ ਚਾਹੀਦੇ ਬਾਬੇ ਬਖਸ਼ੀਸ਼ ਵਰਗੇ, ਜਾਂ ਜਿਹੜੇ ਕੱਟ ਕੇ ਆਏ ਨੇ 30-30 ਸਾਲ, ਦਇਆ ਸਿੰਘ ਲਾਹੌਰੀਏ ਵਰਗੇ, ਭਾਈ ਪੱਪ ਵਰਗੇ, ਹਨਾ, ਜੋ ਵੀ ਹੈ। ਓਕੇ, ਕੀ ਹੈ, ਕੀ ਨਾਂ ਉਹਦਾ ਬਾਈ ਦਾ ਜਿਹੜਾ ਮੋਨਾ ਹੈਗਾ, ਜਿਹੜਾ ਬੋਲਦਾ ਅੱਜ ਕੱਲ੍ਹ ਖਿਲਾਫ ਬੋਲਦਾ, ਉਹਨੇ ਕਰਿਆ ਤਾਂ ਸਿੱਖੀ ਲਈ ਹੈ ਨਾ ਬਹੁਤ ਕੁਛ। ਸਾਰਿਆਂ ਦੀ ਉਹਨਾਂ ਦੀ ਸਲਾਹ ਕਿਉਂ ਨੀ ਲੈਂਦੇ? ਉਹਨਾਂ ਨੂੰ ਦਰਦ ਕਿਉਂ ਨਹੀਂ ਪੁੱਛਦੇ? ਬਈ ਉਹ ਤੋਂ ਵੀ ਟੱਪ ਗਿਆ ਸੁੱਖੀ ਸਿੰਘ, ਉਹ ਤੋਂ ਵੀ ਟੱਪ ਗਿਆ, ਹਨਾ, ਉਹ ਤੋਂ ਵੀ ਟੱਪ ਗਿਆ। ਬੁਰਾ ਹਾਲ ਹੈ, ਬਣ ਕੇ ਦਿਹਾੜੇ ਆ। ਸੋ ਇੱਕ ਝੰਡੇ ਥੱਲੇ ਇਕੱਠੇ ਹੋਇਓ ਪੰਜਾਬੀਓ। ਤੁਹਾਨੂੰ ਮੈਂ ਹਾਕਾਂ ਮਾਰ ਰਿਹਾ, ਨਸ਼ੇ ਨਾਲ ਮਰ ਰਹੇ ਆ, ਦਿਨ ਦਿਨ ਖੋਖਲੇ ਕਰ ਰਹੇ ਆ, ਡਰਾ ਰਹੇ ਨੇ 170 ਬੰਦਿਆਂ ਦੇ ਪਰਚੇ ਪਾ ਕੇ। ਇਹਨੂੰ ਨਹੀਂ ਪਤਾ ਸਪਰਿੰਗ ਨੂੰ ਜਿੰਨਾ ਦੱਬੋਗੇ ਓਨਾ ਬੁੜਕੂਗਾ। ਉਹ ਗੱਲ ਹੋ ਗਈ ਨਾ ਮੀਰ ਮੰਨੂ ਵੇਲੇ, ਅਕਸ਼ਰ ਬਾਦਸ਼ਾਹ ਵੇਲੇ, ਜਦੋਂ ਸਿਰਾਂ ਨੇ ਮੁੱਲ ਪਾਏ ਸੀ, ਸਿਰਾਂ ਨੇ ਕਹਾਵਤ ਬਣਾਈ ਸੀ ਸਿੰਘਾਂ ਨੇ। ਮੈਂ ਪਹਿਲਾਂ ਵੀ ਕਿੰਨੇ ਵਾਰ ਬੋਲਿਆ, ਮੰਨੂ ਸਾਡੀ ਦੋਤਰੀ ਅਸੀਂ ਮੰਨੂ ਦੇ ਸੋਏ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ।